ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਸਾਰੇ ਵੀਰ ਭਰਾ ਵਧੀਆ ਹੋਣਗੇ, ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ ਜੀ। ਆਪਾਂ ਤੁਹਾਡੇ ਅੱਗੇ ਲੈ ਕੇ ਆਏ ਹਾਂ ਗਾਂ ਦਾ ਸ਼ੁੱਧ ਦੇਸੀ ਘੀ, ਘਰ ਦਾ ਤਿਆਰ ਹੋਇਆ ਹੋਇਆ। ਰੇਟ ਹੈਗਾ ਜੀ ਦੋ ਹਜ਼ਾਰ ਰੁਪਏ ਕਿਲੋ। ਦੁਬਾਰਾ ਨੋਟ ਕਰ ਲਓ, ਦੋ ਹਜ਼ਾਰ ਰੁਪਏ ਕਿਲੋ ਗਾਂ ਦਾ, ਸੋਲਾਂ ਸੌ ਰੁਪਏ ਕਿਲੋ ਮੱਝ ਦਾ ਹੈ ਜੀ। ਸਾਡਾ ਘੀ ਦੋ ਸਾਲ ਪਿਆ ਰਹੇ, ਚਾਰ ਸਾਲ ਪਿਆ ਰਹੇ, ਕਦੇ ਉਹ ਖਰਾਬ ਨਹੀਂ ਹੋਊਗਾ, ਕਦੇ ਉਸ ਨੂੰ ਉੱਲੀ ਨਹੀਂ ਲੱਗੂਗੀ। ਜਿਹੜਾ ਉੱਲੀ ਯਾਰ ਖਰਾਬ ਹੋ ਜਾਂਦਾ, ਉਹ ਘੀ ਕੱਚਾ, ਡੈਰੀਆਂ ਵਾਲੇ ਕੱਚਾ ਘੀ ਕੱਢਦੇ ਨੇ, ਸਿੱਧਾ ਕਰੀਮ ਤੋਂ ਘੀ ਬਣਾਉਂਦੇ ਨੇ। ਕਰੀਮ ਤੋਂ ਘੀ ਬਣਾ ਕੇ ਉਹ ਕੱਚਾ ਛੱਡਦੇ ਨੇ, ਤਾਂ ਕਰਕੇ ਉਹਨਾਂ ਨੂੰ ਉੱਲੀ ਲੱਗ ਜਾਂਦੀ ਹੈ, ਤਾਂ ਹੀ ਉਹ ਸਸਤਾ ਦਿੰਦੇ ਨੇ। ਅਤੇ ਸਾਰੇ ਵੀਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਨੇ ਪਿਓਰ ਘੀ ਖਾਣਾ ਤੇ ਸਾਡੇ ਨੰਬਰ 'ਤੇ ਸੰਪਰਕ ਕਰੋ, ਬਾਹਠ ਅੱਸੀ ਅਠਾਸੀ ਤਰਾਨਵੇਂ ਛਿਆਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।